ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਤਲकांਡ ਦੇ ਬਾਰੇ ਜੋ ਕਿ ਸਾਰੇ ਹੋਰ ਕਤਲ ਕੇਸਾਂ ਦੇ ਨਾਲੋਂ ਅਲੱਗ ਹੈ, ਕਿਉਂਕਿ ਜਿੰਨੇ ਵੀ ਆਪਾਂ ਪਹਿਲਾਂ ਡਿਸਕਸ ਕਰਦੇ ਹਾਂ, ਜਿੰਨੇ ਵੀ ਕਤਲ ਹੁੰਦੇ ਆ ਜਾਂ ਅਜਿਹਾ ਕੋਈ ਕਾਂਡ ਵਾਪਰਦਾ, ਉਹਦੇ ਪਿੱਛੇ ਜੋ ਕਾਰਨ ਹੁੰਦੇ ਆ ਉਹ ਗਿਣੇ ਚੁਣੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਕਤਲ ਦਾ ਕਾਰਨ ਮੰਨਿਆ ਜਾਂਦਾ ਉਹ ਜ਼ਮੀਨ ਜਾਇਦਾਦ, ਬਦਲਾ ਜਾਂ ਫਿਰ ਪਿਆਰ ਨੂੰ ਲੈ ਕੇ ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਕਾਰਨ ਕਤਲ ਦੇ ਪਿੱਛੇ ਬਣਦੇ ਆ। ਪਰ ਜੋ ਅੱਜ ਦਾ ਇਹ ਕਤਲ ਕੇਸ ਹੈ, ਜਿਸ ਦੇ ਵਿੱਚ ਇਹ ਕਤਲ ਹੋਇਆ, ਇਸ ਕਤਲ ਦੀ ਜੋ ਵਜ੍ਹਾ ਸੀ ਉਹ ਇੱਕ ਸੂਰਤ ਨੂੰ ਲੈ ਕੇ, ਇੱਕ ਰੰਗ ਰੂਪ ਨੂੰ ਲੈ ਕੇ ਹੋਈ। ਇੱਕ ਕਿਸੇ ਵਿਅਕਤੀ ਦਾ ਸੋਹਣਾ ਨਾ ਹੋਣਾ ਉਸਦੇ ਕਤਲ ਦਾ ਕਾਰਨ ਬਣਿਆ। ਅਸਲ ਦੇ ਵਿੱਚ ਕੀ ਪੂਰੀ ਕਹਾਣੀ ਸੀ, ਕਿਸ ਨੇ ਕਤਲ ਕੀਤਾ, ਕਿਵੇਂ ਕਤਲ ਹੋਇਆ ਤੇ ਕੀ ਇਸ ਕਤਲ ਕੇਸ ਦੇ ਵਿੱਚ ਜਿਹੜੀ ਸਜ਼ਾ ਹੋਈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਜੋ ਇਹ ਘਟਨਾ ਹੈ, ਇਹ ਹੈ ਜੀ ਯੂਪੀ ਦੀ। ਯੂਪੀ ਦੇ ਵਿੱਚ ਇੱਕ ਫਤਿਹਗੜ੍ਹ ਸ਼ਹਿਰ ਹੈ। ਉਸ ਸ਼ਹਿਰ ਦੇ ਨਾਲ ਲੱਗਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਜੋ ਮੈਂਬਰ ਸੀ, ਇੱਕ ਮਾਂ-ਬਾਪ ਸੀਗੇ ਤੇ ਦੋ ਉਹਨਾਂ ਦੇ ਬੇਟੇ ਸੀ। ਇੱਕ ਬੇਟੇ ਦਾ ਨਾਮ ਸੀ ਮਹਿੰਦਰ, ਜੋ ਕਿ ਵੱਡਾ ਸੀ, ਉਸ ਦਾ ਵਿਆਹ ਹੋ ਚੁੱਕਿਆ ਸੀ, ਤੇ ਇੱਕ ਸੱਤਿਆਵੀਰ ਨਾਮ ਦਾ ਇੱਕ ਉਹਨਾਂ ਦਾ ਛੋਟਾ ਬੇਟਾ ਸੀ। ਹੁਣ ਜੋ ਇਹ ਸੱਤਿਆਵੀਰ ਸੀ, ਇਸ ਦੀ ਉਮਰ ਪੱਚੀ ਕੁ ਸਾਲ ਦੀ ਸੀ ਤੇ ਘਰ ਦੇ ਇਸ ਦੇ ਵਿਆਹ ਦੇ ਲਈ ਕੁੜੀ ਦੇਖ ਰਹੇ ਸੀ। ਤਾਂ ਇਹਨਾਂ ਦੀ ਗੱਲ ਵਿਚੋਲੇ ਦੇ ਨਾਲ ਹੁੰਦੀ ਆ, ਵਿੱਚ ਕੁਝ ਬੰਦੇ ਪੈਂਦੇ ਆ, ਤਾਂ ਉਸ ਤੋਂ ਬਾਅਦ ਇੱਕ ਕੁੜੀ ਲੱਭਦੀ ਆ ਜੋ ਕਿ ਯੂਪੀ ਦੇ ਬਰੇਲੀ ਸ਼ਹਿਰ ਦੀ ਸੀ। ਇਹ ਕੁੜੀ ਜਿਸ ਦਾ ਨਾਮ ਪ੍ਰੇਮ ਸ਼੍ਰੀ ਸੀ, ਇਸ ਦੀ ਉਮਰ ਪੱਚੀ ਕੁ ਸਾਲ ਦੀ ਸੀ। ਇਸ ਦੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਦੋਨੋਂ ਪਰਿਵਾਰ ਆਪਸ ਦੇ ਵਿੱਚ ਇਕੱਠੇ ਬੈਠਦੇ ਆ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਦੋਨਾਂ ਜਣਿਆਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਹੁਣ ਜਦੋਂ ਵਿਆਹ ਕਰਨ ਤੋਂ ਬਾਅਦ ਇਹ ਕੁੜੀ ਇਹਨਾਂ ਦੇ ਘਰ ਆਉਂਦੀ ਹੈ, ਥੋੜਾ ਸਮਾਂ ਸਭ ਕੁਝ ਠੀਕ ਚੱਲਦਾ ਹੈ, ਪਰ ਹੌਲੀ-ਹੌਲੀ ਕਰਕੇ ਜਿਵੇਂ-ਜਿਵੇਂ ਇਹ ਕੁੜੀ ਖੁੱਲ੍ਹਦੀ ਜਾਂਦੀ ਆ ਤਾਂ ਇਹ ਜਿਹੜੀ ਪ੍ਰੇਮ ਸ਼੍ਰੀ ਹੈ ਇਸ ਸੱਤਿਆਵੀਰ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਜੋ ਇਹ ਸੱਤਿਆਵੀਰ ਸੀ ਇਸ ਦਾ ਰੰਗ ਸੀ ਜੋ ਥੋੜਾ ਜਿਹਾ ਕਾਲਾ ਸੀ ਤੇ ਇਸ ਦੇ ਨੈਣ ਨਕਸ਼ ਵੀ ਥੋੜੇ ਜਿਹੜੇ ਅਲੱਗ ਸੀਗੇ। ਇਸ ਕਰਕੇ ਇਹਨੂੰ ਜਿਹੜੀ ਇਹ ਕੁੜੀ ਸੀ ਇਹਨੂੰ ਇਹ ਸੋਹਣਾ ਨਹੀਂ ਲੱਗਦਾ ਸੀ। ਇਹਨੂੰ ਲੱਗਦਾ ਸੀ ਕਿ ਮੈਂ ਗੋਰੀ ਚਿੱਟੀ ਹਾਂ ਤੇ ਇਹ ਮੇਰੇ ਨਾਲ ਕਾਲਾ ਜਿਹਾ ਜਿਹੜਾ ਵਿਆਹ ਦਿੱਤਾ ਆ। ਇਸ ਕਰਕੇ ਹੁਣ ਇਹ ਆਪਸ ਦੇ ਵਿੱਚ ਇਹਨਾਂ ਦੀ ਮਿਸਅੰਡਰਸਟੈਂਡਿੰਗ ਸੀ, ਜਾਂ ਕਹਿ ਦਈਏ ਆਪਸ ਦੇ ਵਿੱਚ ਇਹਨਾਂ ਦੀ ਬਣਦੀ ਨਹੀਂ ਸੀ। ਸਿਰਫ ਉਸ ਕੁੜੀ ਦੀ, ਉਹ ਕੁੜੀ ਸੀ ਜੋ ਉਸ ਨੂੰ ਕਾਲਾ ਕਾਲਾ ਕਹੀ ਜਾਂਦੀ ਸੀ, ਉਸ ਨੂੰ ਜਿਹੜੇ ਤਾਨੇ ਮਿਹਣੇ ਮਾਰਦੀ ਸੀ, ਪਰ ਉਹ ਜਿਹੜਾ ਮੁੰਡਾ ਸੀ ਉਹ ਬੜਾ ਸਾਊ ਸੀ, ਉਹ ਇਸ ਦੀਆਂ ਗੱਲਾਂ ਨੂੰ ਇਗਨੋਰ ਕਰਦਾ ਰਹਿੰਦਾ ਸੀ। ਉਹਨੂੰ ਲੱਗਦਾ ਸੀ ਕਿ ਮਜ਼ਾਕ ਕਰਦੀ ਆ। ਪਹਿਲਾਂ ਪਹਿਲਾਂ ਮਜ਼ਾਕ ਲੱਗਦਾ ਰਿਹਾ, ਪਰ ਇਹ ਚੀਜ਼ਾਂ ਅੱਗੇ ਜਾ ਕੇ ਵੱਧਦੀਆਂ ਗਈਆਂ।
ਹੁਣ ਇਹ ਚੀਜ਼ਾਂ ਵੱਧਦੀਆਂ ਗਈਆਂ, ਪਰ ਉਹ ਮੁੰਡਾ ਬਰਦਾਸ਼ਤ ਕਰਦਾ ਗਿਆ ਕਿਉਂਕਿ ਉਹਨੇ ਆਪਣਾ ਵਿਆਹ ਬਚਾ ਕੇ ਰੱਖਣਾ ਸੀ। ਇਹਦੇ ਚੱਲਦਿਆਂ ਹੀ ਹੁਣ ਸਮਾਂ ਲੰਘਦਾ, ਦੋ ਹਜ਼ਾਰ ਅਠਾਰਾਂ ਆਉਂਦਾ। ਦੋ ਹਜ਼ਾਰ ਅਠਾਰਾਂ ਨਵੰਬਰ ਦੇ ਵਿੱਚ ਇਹਨਾਂ ਦੇ ਘਰ ਇੱਕ ਬੱਚੀ ਜਨਮ ਲੈਂਦੀ ਹੈ। ਹੁਣ ਜੋ ਇਹ ਸੱਤਿਆਵੀਰ ਸੀ, ਇਹਨੂੰ ਲੱਗਦਾ ਸੀ ਕਿ ਹੁਣ ਬੱਚੀ ਨੇ ਜਨਮ ਲਿਆ, ਆਪਣੇ ਘਰ ਛੋਟਾ ਬੱਚਾ ਆਇਆ, ਇਸ ਕਰਕੇ ਹੁਣ ਸ਼ਾਇਦ ਜਿਹੜੀ ਉਹ ਪ੍ਰੇਮ ਸ਼੍ਰੀ ਹੈ ਉਸ ਦਾ ਜਿਹੜਾ ਰਵੱਈਆ ਬਦਲ ਜੂਗਾ, ਉਹ ਹੁਣ ਮੈਨੂੰ ਪਿਆਰ ਕਰਨ ਲੱਗੂਗੀ ਜਾਂ ਇਹ ਜਿਹੜਾ ਬੱਚੇ ਦੇ ਨਾਲ ਬਿਜ਼ੀ ਰਹੂਗੀ ਤਾਂ ਸਾਡੀਆਂ ਲੜਾਈਆਂ ਨੇ ਜੋ ਜੋ ਤਾਨੇ ਮਿਹਣੇ ਨੇ ਉਹ ਸ਼ਾਇਦ ਘਟ ਜਾਣਗੇ। ਪਰ ਇਹ ਇਸ ਦਾ ਵਹਿਮ ਸੀ। ਇਹ ਜਿਹੜੇ ਤਾਨੇ ਮਿਹਣੇ ਦਿਨ ਪਰ ਦਿਨ ਵੱਧਦੇ ਗਏ। ਇਹ ਜਿਹੜੀ ਕੁੜੀ ਸੀ ਇਸ ਨੂੰ ਜਿਹੜਾ ਤਲਾਕ ਲੈਣ ਲਈ ਵੀ ਕਹਿੰਦੀ ਸੀ, ਇਸ ਨੂੰ ਕਹਿੰਦੀ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ। ਇੱਥੋਂ ਤੱਕ ਕਿ ਕਈ ਵਾਰ ਇਹਨੇ ਇਸ ਨੂੰ ਇਹ ਵੀ ਕਿਹਾ ਸੀ ਕਿ ਜੇਕਰ ਤੂੰ ਮੈਨੂੰ ਤਲਾਕ ਨਾ ਦਿੱਤਾ ਤਾਂ ਮੈਂ ਤੈਨੂੰ ਅੱਗ ਵੀ ਲਾ ਦੂੰਗੀ। ਹੁਣ ਇਹ ਜੋ ਸਭ ਕੁਝ ਵਾਪਰਦਾ ਸੀ ਇਹ ਘਰਦਿਆਂ ਦੇ ਸਾਹਮਣੇ ਹੁੰਦਾ ਸੀ, ਸਾਰੇ ਘਰਦਿਆਂ ਨੂੰ ਪਤਾ ਸੀ ਕਿ ਸੱਤਿਆਵੀਰ ਦੇ ਨਾਲ ਜਿਹੜੀ ਉਸਦੀ ਘਰਵਾਲੀ ਹੈ ਕਿਵੇਂ ਪੇਸ਼ ਆਉਂਦੀ ਹੈ। ਉਹ ਵਿਚਾਰਾ ਜਿਹੜਾ ਆਪਣੇ ਵਿਆਹ ਨੂੰ ਬਚਾਉਣ ਦੇ ਲਈ ਚੁੱਪ ਕਰਕੇ ਸਭ ਕੁਝ ਸਹਿੰਦਾ ਰਿਹਾ। ਹੌਲੀ ਹੌਲੀ ਕਰਕੇ ਸਮਾਂ ਲੰਘਦਾ ਗਿਆ। ਹੁਣ ਜਿਹੜਾ ਉਸਦਾ ਭਰਾ ਸੀ ਮਹਿੰਦਰ ਸੀ, ਉਸਨੇ ਵੀ ਦੱਸਿਆ ਸੀ ਅੱਗੇ ਚੱਲ ਕੇ ਕਿ ਕਿਵੇਂ ਉਸ ਦੇ ਭਰਾ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਉਸਦੀ ਘਰਵਾਲੀ ਦੇ ਵੱਲੋਂ। ਹੁਣ ਜਿਹੜਾ ਇਹ ਸੱਤਿਆਵੀਰ ਸੀ ਆਪਣਾ ਵਿਆਹ ਬਚਾਉਣ ਦੇ ਲਈ ਸਮਾਂ ਕੱਢਦਾ ਗਿਆ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਉਸਦੀ ਘਰਵਾਲੀ ਆ ਉਸ ਦੇ ਨਾਲ ਅੱਗੇ ਚੱਲ ਕੇ ਕੀ ਕਰ ਦੂਗੀ। ਹੁਣ ਸਮਾਂ ਬੀਤਿਆ, ਚੌਦਾਂ ਅਪ੍ਰੈਲ ਦੋ ਹਜ਼ਾਰ ਉੱਨੀ ਦਾ ਦਿਨ ਆਉਂਦਾ। ਚੌਦਾਂ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਦਿਨ ਜਿਹੜਾ ਇਹ ਸੱਤਿਆਵੀਰ ਹੈ ਉਹ ਆਪਣੀ ਘਰਵਾਲੀ ਨੂੰ ਲੈ ਕੇ ਉਸਦੇ ਪੇਕੇ ਘਰ ਜਾਂਦਾ ਹੈ ਤੇ ਜਦੋਂ ਇਹ ਉੱਥੇ ਪਹੁੰਚਦਾ, ਉੱਥੇ ਜਾ ਕੇ ਪਹਿਲਾਂ ਤੋਂ ਇਹ ਜਿਹੜੀ ਇਹ ਪ੍ਰੇਮ ਸ਼੍ਰੀ ਸੀ ਆਪਣੇ ਘਰਦਿਆਂ ਨੂੰ ਜਿਹੜਾ ਉਸਦੇ ਬਾਰੇ ਦੱਸਦੀ ਰਹਿੰਦੀ ਸੀ ਕਿ ਮੈਨੂੰ ਇਹ ਮੁੰਡਾ ਪਸੰਦ ਨਹੀਂ ਹੈ, ਇਹ ਕਾਲੇ ਨਾਲ ਮੁੰਡੇ ਨਾਲ ਜਿਹੜਾ ਸੋਹਣਾ ਵੀ ਨਹੀਂ ਹੈ, ਉਹਦੇ ਨਾਲ ਮੈਂ ਗੋਰੀ ਚਿੱਟੀ ਕੁੜੀ ਦਾ ਵਿਆਹ ਕਰ ਦਿੱਤਾ ਮੇਰਾ ਤੁਸੀਂ ਨੇ। ਇਹ ਜਿਹੜੀਆਂ ਗੱਲਾਂ ਬਾਤਾਂ ਉਹ ਆਪਣੇ ਘਰਦਿਆਂ ਦੇ ਨਾਲ ਹਮੇਸ਼ਾ ਕਰਦੀ ਰਹਿੰਦੀ। ਹੁਣ ਜਦੋਂ ਇਹ ਚੌਦਾਂ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਦਿਨ ਗਏ, ਉੱਥੇ ਜਾ ਕੇ ਉਹੀ ਗੱਲਾਂ ਦੁਬਾਰਾ ਤੋਂ ਫੇਰ ਸ਼ੁਰੂ ਹੁੰਦੀਆਂ ਨੇ। ਹੁਣ ਜਿਹੜੀ ਇਹ ਪ੍ਰੇਮ ਸ਼੍ਰੀ ਸੀ ਇਸ ਦੇ ਘਰਦਿਆਂ ਨੇ ਇਹਨੂੰ ਸਮਝਾਉਣਾ ਤਾਂ ਕੀ ਸੀ, ਬਲਕਿ ਉਸ ਦੇ ਨਾਲ ਰਲ ਕੇ ਉਸ ਮੁੰਡੇ ਨੂੰ ਮਜ਼ਾਕ ਵਗੈਰਾ ਕਰਨ ਲੱਗਦੇ ਆ। ਹੁਣ ਉਹ ਵਿਚਾਰਾ ਉੱਥੇ ਵੀ ਸਾਰਾ ਕੁਝ ਸਹਿੰਦਾ ਰਹਿੰਦਾ। ਉਹ ਸ਼ਾਮ ਨੂੰ ਹੀ ਆਪਣੀ ਘਰਵਾਲੀ ਨੂੰ ਲੈ ਕੇ ਆਪਣੇ ਘਰ ਵਾਪਸ ਆ ਜਾਂਦਾ। ਹੁਣ ਉਸਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਚੱਲ ਰਹੀਆਂ ਸੀ ਕਿ ਮੇਰੀ ਬੇਇੱਜ਼ਤੀ ਹੁੰਦੀ ਰਹਿੰਦੀ ਆ, ਤਾਂ ਇਦਾਂ ਹੀ ਉਹ ਵਿਚਾਰਾ ਜਿਹੜਾ ਸਬਰ ਦੇ ਘੁੱਟ ਪੀਂਦਾ ਰਿਹਾ। ਉਸ ਦਿਨ ਦਾ ਜਿਹੜਾ ਦਿਨ ਸੀ ਉਹ ਵੀ ਲੰਘ ਜਾਂਦਾ। ਹੁਣ ਆਉਂਦਾ ਦਿਨ ਪੰਦਰਾਂ ਅਪ੍ਰੈਲ ਦੋ ਹਜ਼ਾਰ ਉੱਨੀ ਦਾ, ਸਵੇਰ ਦਾ ਸਮਾਂ ਸੀ, ਤਕਰੀਬਨ ਸਾਢੇ ਕੁ ਨੌ ਵਜੇ ਦਾ ਟਾਈਮ ਸੀ। ਜਿਹੜਾ ਇਹ ਸੱਤਿਆਵੀਰ ਸੀ ਆਪਣੇ ਘਰ ਦੇ ਕਮਰੇ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਸੀ। ਤਾਂ ਹੁਣ ਇਸ ਦਾ ਜਿਹੜਾ ਪਿਓ ਸੀ ਤੇ ਇਸ ਦਾ ਭਰਾ ਸੀ, ਇਹ ਦੋਨੋਂ ਜਾਣੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਏ ਹੋਏ ਸੀ, ਕਿਉਂਕਿ ਜਿਹੜਾ ਇਹਨਾਂ ਦਾ ਪਰਿਵਾਰ ਸੀ ਉਹ ਖੇਤੀ ਦੇ ਉੱਤੇ ਨਿਰਭਰ ਸੀ। ਇਹ ਕਿਸਾਨ ਪਰਿਵਾਰ ਸੀ। ਇਹਨਾਂ ਦਾ ਜਿਹੜਾ ਖੇਤ ਸੀਗਾ ਉਹ ਇਹਨਾਂ ਦੇ ਘਰ ਤੋਂ ਬਿਲਕੁਲ ਨਜ਼ਦੀਕ ਸੀ। ਹੁਣ ਇਹ ਦੋਨੋਂ ਪਿਓ ਪੁੱਤ, ਜਿਹੜੇ ਵੱਡਾ ਮੁੰਡਾ ਸੀ ਤੇ ਪਿਓ ਸੀ, ਦੋਨੋਂ ਖੇਤ ਦੇ ਵਿੱਚ ਕੰਮ ਕਰ ਰਹੇ ਸੀ।
ਤਾਂ ਖੇਤ ਨੇੜੇ ਹੋਣ ਕਰਕੇ ਅਚਾਨਕ ਇਹਨਾਂ ਦੀ ਨਿਗਾਹ ਦਸ ਸਾਢੇ ਦਸ ਵਜੇ ਦੇ ਕਰੀਬ ਘਰ ਵੱਲ ਨੂੰ ਜਾਂਦੀ ਹੈ। ਤਾਂ ਹੁਣ ਜਦੋਂ ਇਹ ਦੇਖਦੇ ਆ ਤਾਂ ਸੱਤਿਆਵੀਰ ਦਾ ਜਿਹੜਾ ਕਮਰਾ ਸੀ, ਉਸ ਦੀ ਜਿਹੜੀ ਬਾਰੀ ਸੀ, ਉਸ ਦੀ ਜਿਹੜੀ ਟਾਕੀ ਸੀ, ਉਸ ਦੇ ਵਿੱਚੋਂ ਬਾਹਰ ਨੂੰ ਧੂੰਆਂ ਨਿਕਲ ਰਿਹਾ ਸੀ। ਤਾਂ ਜਦੋਂ ਇਹਨਾਂ ਨੇ ਇਹ ਚੀਜ਼ ਦੇਖੀ ਤਾਂ ਫਟਾਫਟ ਭੱਜ ਕੇ ਇਹ ਘਰ ਨੂੰ ਜਾਂਦੇ ਆ। ਜਦੋਂ ਇਹ ਘਰ ਪਹੁੰਚਦੇ ਆ ਤਾਂ ਦੇਖਦੇ ਆ ਸੱਤਿਆਵੀਰ ਦੇ ਕਮਰੇ ਦੇ ਵਿੱਚ ਅੱਗ ਲੱਗੀ ਹੋਈ ਹੈ। ਤਾਂ ਇਹ ਗੇਟ ਵਗੈਰਾ ਖੜਕਾਉਂਦੇ ਆ ਤਾਂ ਅੰਦਰੋਂ ਜਿਹੜੀ ਉਸ ਦੀ ਘਰਵਾਲੀ ਹੈ ਉਹ ਡੋਰ ਨੂੰ ਖੋਲ੍ਹਦੀ ਹੈ। ਉਹ ਜਦੋਂ ਗੇਟ ਖੋਲ੍ਹਦੀ ਹੈ ਤਾਂ ਉਸ ਦੀ ਘਰਵਾਲੀ ਦੇ ਪ੍ਰੇਮ ਸ਼੍ਰੀ ਦੇ ਪੈਰ ਦੇ ਉੱਤੇ ਥੋੜ੍ਹੀ ਬਹੁਤੀ ਅੱਗ ਲੱਗੀ ਹੋਈ ਸੀ, ਉਸ ਦਾ ਪੈਰ ਝੁਲਸਿਆ ਹੋਇਆ ਸੀ। ਤੇ ਜਿਹੜਾ ਹੁਣ ਇਹ ਸੱਤਿਆਵੀਰ ਸੀ, ਇਸ ਨੂੰ ਪੂਰੀ ਤਰ੍ਹਾਂ ਅੱਗ ਲੱਗੀ ਹੋਈ ਸੀ। ਇਹ ਵਿਚਾਰਾ ਅੱਗ ਦੀ ਲਪੇਟ ਦੇ ਵਿੱਚ ਆ ਚੁੱਕਿਆ ਸੀ। ਹੁਣ ਦੋਨੋਂ ਪਿਓ ਪੁੱਤ ਉਸ ਦੀ ਅੱਗ ਬੁਝਾਉਂਦੇ ਆ। ਉੱਚੀ ਉੱਚੀ ਜਿਹੜੀਆਂ ਚੀਕਾਂ ਪੈਂਦੀਆਂ ਨੇ ਘਰ ਦੇ ਵਿੱਚ, ਤਾਂ ਆਂਢੀ ਗੁਆਂਢੀ ਵੀ ਇਕੱਠੇ ਹੁੰਦੇ ਆ, ਸਾਰੇ ਆ ਕੇ ਅੱਗ ਦੇ ਉੱਤੇ ਕਾਬੂ ਪਾਉਂਦੇ ਆ ਤੇ ਜਿਹੜਾ ਇਹ ਸੱਤਿਆਵੀਰ ਸੀ ਇਹਨੂੰ ਲੈ ਕੇ ਹਸਪੀਟਲ ਜਾਇਆ ਜਾਂਦਾ। ਜਿਹੜਾ ਨਜ਼ਦੀਕ ਦਾ ਇੱਕ ਹਸਪੀਟਲ ਸੀ, ਸਰਕਾਰੀ ਹਸਪੀਟਲ, ਉਸ ਦੇ ਵਿੱਚ ਉਸ ਦਾ ਇਲਾਜ ਸ਼ੁਰੂ ਹੁੰਦਾ। ਹੁਣ ਸੱਤਿਆਵੀਰ ਕਾਫੀ ਜ਼ਿਆਦਾ ਜਿਹੜਾ ਜਲ ਚੁੱਕਿਆ ਸੀ, ਉਸ ਦੀ ਸਕਿਨ ਬੁਰੀ ਤਰ੍ਹਾਂ ਦੇ ਨਾਲ ਝੁਲਸ ਚੁੱਕੀ ਸੀ। ਉਹਦੀ ਜਿਹੜੀ ਸਕਿਨ ਸੀ ਤਕਰੀਬਨ ਸੱਤਰ ਅੱਸੀ ਪਰਸੈਂਟ ਤੱਕ ਜਲ ਚੁੱਕੀ ਸੀ। ਹੁਣ ਜਿਹੜੇ ਡਾਕਟਰ ਨੇ ਉਸ ਦਾ ਇਲਾਜ ਸ਼ੁਰੂ ਕਰਦੇ ਆ। ਇਲਾਜ ਤਾਂ ਸ਼ੁਰੂ ਕਰਦੇ ਆ, ਪਰ ਉਸ ਦੀ ਹਾਲਾਤ ਸੀਗੇ ਜਿਹੜੇ ਉਹਦੇ ਉਹ ਗੰਭੀਰ ਹੁੰਦੇ ਜਾਂਦੇ ਆ। ਤੇ ਇਹਦੇ ਚੱਲਦਿਆਂ ਹੀ ਹੁਣ ਜਿਹੜਾ ਸੱਤਿਆਵੀਰ ਦਾ ਭਰਾ ਸੀ ਮਹਿੰਦਰ, ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਇੱਕ ਕੰਪਲੇਂਟ ਦਰਜ ਕਰਵਾਉਂਦਾ। ਜਿਹੜੀ ਇਹ ਕੰਪਲੇਂਟ ਸੀ ਉਹ ਆਪਣੀ ਜਿਹੜੀ ਭਾਬੀ ਦੇ ਉੱਤੇ ਦਰਜ ਕਰਾਉਂਦਾ, ਜਾਣੀ ਕਿ ਪ੍ਰੇਮ ਸ਼੍ਰੀ ਦੇ ਖਿਲਾਫ ਜਿਹੜੀ ਕੰਪਲੇਂਟ ਕਰਾਉਂਦਾ। ਉਸ ਦੇ ਵਿੱਚ ਉਹ ਸਾਰੀ ਗੱਲਬਾਤ ਦੱਸਦਾ ਕਿ ਉਸ ਦੀ ਘਰਵਾਲੀ ਨੇ, ਪ੍ਰੇਮ ਸ਼੍ਰੀ ਨੇ ਮੇਰੇ ਘਰ ਜਿਹੜਾ ਭਰਾ ਆ ਉਸ ਨੂੰ ਅੱਗ ਲਾ ਦਿੱਤੀ ਹੈ। ਤਾਂ ਪੁਲਿਸ ਵਾਲੇ ਹੁਣ ਹਸਪੀਟਲ ਦੇ ਵਿੱਚ ਆਉਂਦੇ ਆ ਤੇ ਹਸਪੀਟਲ ਦੇ ਵਿੱਚ ਆ ਕੇ ਉਸ ਜਿਹੜੇ ਸੱਤਿਆਵੀਰ ਦੇ ਬਿਆਨ ਲਏ ਜਾਂਦੇ ਆ। ਹੁਣ ਜਦੋਂ ਬਿਆਨ ਲੈ ਰਹੇ ਸੀ, ਉਹ ਕਾਫੀ ਜ਼ਿਆਦਾ ਗੰਭੀਰ ਸੀਗਾ ਵਿਚਾਰਾ। ਉਹ ਹੌਲੀ-ਹੌਲੀ ਬੋਲ ਕੇ ਸਾਰੀ ਗੱਲਬਾਤ ਦੱਸਦਾ। ਉਹ ਸਾਰੀ ਗੱਲ ਦੱਸਦਾ ਕਿ ਇੱਕ ਦਿਨ ਪਹਿਲਾਂ ਮੈਂ ਆਪਣੇ ਸਹੁਰੇ ਗਿਆ ਸੀ, ਉੱਥੋਂ ਆਇਆ ਤੇ ਮੇਰੀ ਘਰਵਾਲੀ ਤੇ ਉਸਦੇ ਘਰ ਵਾਲਿਆਂ ਨੇ ਮੈਨੂੰ ਜਲੀਲ ਵੀ ਕੀਤਾ, ਪਰ ਮੈਂ ਫਿਰ ਵੀ ਸਬਰ ਕੀਤਾ। ਦੂਜੇ ਦਿਨ ਜਦੋਂ ਉਹ ਦੱਸਦਾ ਕਿ ਮੈਂ ਆਪਣੇ ਕਮਰੇ ਦੇ ਵਿੱਚ ਪਿਆ ਸੀ ਤਾਂ ਮੇਰੀ ਘਰਵਾਲੀ ਨੇ ਮੈਨੂੰ ਆ ਕੇ ਅੱਗ ਲਗਾ ਦਿੱਤੀ। ਇਹ ਸਾਰੀ ਜਦੋਂ ਸਟੇਟਮੈਂਟ ਦਿੰਦਾ, ਉਸ ਤੋਂ ਬਾਅਦ ਥੋੜਾ ਸਮਾਂ ਤੱਕ ਉਹ ਵਿਚਾਰਾ ਆਪਣੀ ਮੌਤ ਦੇ ਨਾਲ ਲੜਦਾ ਰਹਿੰਦਾ ਤੇ ਅਖੀਰ ਦੇ ਉੱਤੇ ਜਾ ਕੇ ਉਸ ਦਿਨ ਉਹ ਦਮ ਤੋੜ ਜਾਂਦਾ, ਪਰ ਦਮ ਤੋੜਨ ਤੋਂ ਪਹਿਲਾਂ ਆਪਣੀ ਸਟੇਟਮੈਂਟ ਦਰਜ ਕਰਵਾ ਜਾਂਦਾ। ਹੁਣ ਪੁਲਿਸ ਵਾਲੇ ਉਸ ਦੀ ਘਰਵਾਲੀ ਨੂੰ ਗ੍ਰਿਫਤਾਰ ਕਰਦੇ ਆ। ਗ੍ਰਿਫਤਾਰ ਕਰਨ ਤੋਂ ਬਾਅਦ ਉਸ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ, ਪਰ ਜਿਹੜੀ ਉਸ ਦੀ ਘਰਵਾਲੀ ਸੀ ਕਿਸੇ ਵੀ ਗੱਲ ਨੂੰ ਜਿਹੜੀ ਮੰਨਣ ਦੇ ਲਈ ਤਿਆਰ ਨਹੀਂ ਸੀ। ਉਹ ਕਹਿ ਰਹੀ ਸੀ ਕਿ ਮੈਂ ਤਾਂ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਮੈਂ ਇਸ ਨੂੰ ਨਹੀਂ ਮਾਰਿਆ। ਪਰ ਪੁਲਿਸ ਵਾਲੇ ਆਪਣੀ ਜਿਹੜੀ ਤਫਤੀਸ਼ ਕਰਦੇ ਆ ਤੇ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਚਾਰਜ ਸ਼ੀਟ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਮੁਕੱਦਮਾ ਚੱਲਦਾ ਹੈ। ਹੁਣ ਜੋ ਇਹ ਚਾਰਜ ਸ਼ੀਟ ਸੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਜਿਹੜੀ ਕੋਰਟ ਦੇ ਵਿੱਚ ਪੇਸ਼ ਕੀਤੀ ਗਈ, ਉਦੋਂ ਤੱਕ ਜਿਹੜੀ ਉਸ ਦੀ ਘਰਵਾਲੀ ਸੀ ਉਹ ਬਾਹਰ ਹੀ ਸੀ। ਜਦੋਂ ਕੇਸ ਚੱਲਿਆ, ਉਸ ਤੋਂ ਬਾਅਦ ਫਿਰ ਉਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਗਿਆ। ਹੁਣ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੇਸ ਦੇ ਦੌਰਾਨ ਵੀ ਜਿਹੜੀ ਉਸ ਦੀ ਇਹ ਘਰਵਾਲੀ ਸੀ ਆਪਣੀਆਂ ਸਟੇਟਮੈਂਟਾਂ ਇਹੀ ਦਿੰਦੀ ਸੀ ਤੇ ਉਸ ਦਾ ਵਕੀਲ ਵੀ ਇਹੀ ਕਹਿੰਦਾ ਸੀ ਕਿ ਜਿਹੜੀ ਇਹ ਪ੍ਰੇਮ ਸ਼੍ਰੀ ਆ, ਇਸ ਨੇ ਤਾਂ ਆਪਣੇ ਘਰ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੇ ਦੌਰਾਨ ਇਸ ਦੇ ਪੈਰ ਦੇ ਉੱਤੇ ਵੀ ਅੱਗ ਲੱਗ ਗਈ ਸੀ। ਪਰ ਹੁਣ ਜਦੋਂ ਪੁਲਿਸ ਨੇ ਤੇ ਦੂਜੇ ਬਿਆਨ ਦੇ ਰਹੇ ਸੀ ਜਿਹੜੇ ਲੋਕ ਉਸ ਦੇ ਘਰ ਦੇ ਸੱਤਿਆਵੀਰ ਦੇ, ਉਹਨਾਂ ਨੇ ਜੋ ਗੱਲਾਂ ਦੱਸੀਆਂ ਉਸ ਤੋਂ ਪਤਾ ਇਹੀ ਲੱਗਿਆ ਕਿ ਜਦੋਂ ਉਸ ਨੂੰ ਅੱਗ ਲੱਗੀ ਤਾਂ ਉਸ ਸਮੇਂ ਜਦੋਂ ਇਹ ਘਰ ਦੇ ਅੰਦਰ ਐਂਟਰ ਹੁੰਦੇ ਆ ਇਸ ਦਾ ਪਿਓ ਤੇ ਉਸ ਦਾ ਭਰਾ, ਉਸ ਸਮੇਂ ਉਸ ਦੇ ਘਰ ਦੇ ਜਿਹੜੇ ਉਸ ਦੇ ਕਮਰੇ ਦਾ ਗੇਟ ਸੀਗਾ ਉਹ ਅੰਦਰ ਤੋਂ ਬੰਦ ਸੀ। ਜੇਕਰ ਇਹ ਮਦਦ ਕਰਨਾ ਚਾਹੁੰਦੇ ਸੀ ਤਾਂ ਫਿਰ ਉਸ ਸਮੇਂ ਉਹ ਗੇਟ ਖੁੱਲ੍ਹਾ ਹੋਣਾ ਚਾਹੀਦਾ ਸੀ। ਇੱਥੋਂ ਤੱਕ ਕਿ ਇਹਨੇ ਕਿਸੇ ਨੂੰ ਮਦਦ ਦੇ ਲਈ, ਕਿਸੇ ਨੂੰ ਹੈਲਪ ਦੇ ਲਈ ਚੀਕਾਂ ਵਗੈਰਾ ਮਾਰ ਕੇ ਜਾਂ ਉੱਚੀ ਉੱਚੀ ਰੌਲਾ ਪਾ ਕੇ ਕਿਸੇ ਨੂੰ ਸੱਦਿਆ ਤੱਕ ਨਹੀਂ। ਇਹ ਅੰਦਰ ਚੁੱਪਚਾਪ ਜਿਹੜੀ ਉਸ ਨੂੰ ਅੱਗ ਲਗਾ ਰਹੀ ਸੀ। ਜੇ ਇਸ ਨੇ ਬਚਾਉਣਾ ਹੁੰਦਾ ਤਾਂ ਇਹ ਲੋਕਾਂ ਨੂੰ ਜਿਹੜੀ ਮਦਦ ਦੇ ਲਈ ਸੱਦਦੀ ਜ਼ਰੂਰ। ਜਦੋਂ ਇਹ ਸਾਰੀਆਂ ਗੱਲਾਂ ਕਲੀਅਰ ਹੋਈਆਂ, ਅਦਾਲਤ ਦੇ ਸਾਹਮਣੇ, ਜੱਜਾਂ ਦੇ ਸਾਹਮਣੇ ਸਾਰਾ ਕੁਝ ਜਿਹੜਾ ਇਸ ਕੇਸ ਦਾ ਕਲੀਅਰ ਹੋਇਆ, ਤਾਂ ਫਿਰ ਇਸ ਨੂੰ ਜਿਹੜੀ ਸਜ਼ਾ ਸੁਣਾਈ ਗਈ। ਇਸ ਨੂੰ ਜਿਹੜੀ ਇਹ ਸਜ਼ਾ ਆ, ਇਹ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਪੱਚੀ ਹਜ਼ਾਰ ਰੁਪਇਆ ਇਸ ਨੂੰ ਜੁਰਮਾਨਾ ਵੀ ਕੀਤਾ ਗਿਆ। ਤੇ ਇਸ ਤੋਂ ਬਾਅਦ ਫਿਰ ਇਹ ਹੁਣ ਜੇਲ੍ਹ ਦੇ ਵਿੱਚ ਆ ਤੇ ਇਹ ਅੱਗੇ ਵੀ ਸ਼ਾਇਦ ਅਪੀਲ ਵਗੈਰਾ ਕਰ ਸਕਦੀ ਹੈ। ਪਰ ਹੁਣ ਦੇਖਣਾ ਇਹ ਆ ਕਿ ਜਿਹੜੀ ਇਹਨਾਂ ਦੀ ਛੋਟੀ ਜਿਹੀ ਬੱਚੀ ਸੀ, ਉਸ ਦਾ ਬਚਪਨ, ਉਸ ਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਚੁੱਕੀ ਹੈ, ਕਿਉਂਕਿ ਜਿਹੜਾ ਇਸ ਦਾ ਪਿਓ ਸੀ ਬੱਚੀ ਦਾ, ਉਹ ਤਾਂ ਪਹਿਲਾਂ ਹੀ ਮਾਰਿਆ ਜਾ ਚੁੱਕਿਆ ਤੇ ਇਸ ਦੀ ਜਿਹੜੀ ਮਾਂ ਆ ਛੋਟੀ ਜਿਹੀ ਬੱਚੀ ਦੀ, ਉਹ ਵੀ ਹੁਣ ਜੇਲ੍ਹ ਦੇ ਵਿੱਚ ਆ। ਹੁਣ ਇੱਕ ਔਰਤ ਨੇ ਆਪਣਾ ਘਰ ਇਸ ਕਰਕੇ ਪੱਟ ਲਿਆ ਕਿਉਂਕਿ ਉਸ ਨੂੰ ਉਸ ਦਾ ਘਰ ਵਾਲਾ ਸੋਹਣਾ ਨਹੀਂ ਲੱਗਦਾ ਸੀ। ਇਸ ਛੋਟੇ ਜਿਹੇ ਕਾਰਨ ਦੇ ਲਈ ਜਿਹੜਾ ਪੂਰਾ ਘਰ ਬਰਬਾਦ ਹੋ ਗਿਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।